ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਮਨਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ।
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ,
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ।
ਬਹੱਤਰ ਨੌ ਸੌ ਸੋਲਾਂ।
ਜਿਹੜੀ ਆਪਾਂ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਇਹ?
ਇਹ ਰਹਿਣਾ ਤੀਜਾ ਸੂਆ ਸੂਈ ਹੈ ਜੀ।
ਰੀਜਨਲ ਤੀਜਾ ਸੂਆ, ਪਹਿਲਾ ਤੇ ਦੂਜਾ ਆਪਣੇ ਕੋਲ ਹੀ ਸੀ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਦੁੱਧ ਪਾਇਆ ਦੂਜੇ ਸੂਏ ਨੇ?
ਇਹਨੇ ਪੱਚੀ ਲੀਟਰ ਪਾਇਆ ਜੀ।
ਪੱਚੀ ਲੀਟਰ।
ਹਾਂਜੀ।
ਤੇ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਰਾਤ ਦੀ ਸੂਈ ਵੀ ਜੀ, ਰਾਹ ਪਈ ਹੈ।
ਜੇਰੇ ਦੀ ਆ ਪਈ ਹੈ ਤੇ ਧਾਰਾ ਮਾਰ ਕੇ ਦਿਖਾਈ ਦੇ, ਧਾਰਾ ਤੂੰ ਰੋਕ ਕੇ ਆ।
ਹਾਂਜੀ। ਜਮਾ ਓਕੇ ਹੈ ਜੀ। ਨਿਆਣਾ ਪਾ ਚਾਹੇ ਨਾ ਪਾ, ਧਾਰ ਕੰਨੇ ਵਰਗੀ
ਠੀਕ ਹੈ, ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣਾ ਤੇ ਮਿਲਕ ਵੀ ਦੇਖੋ ਜਮਾ, ਕਿਆ ਬਾਤਾਂ, ਮੂਹਰਲੀ ਲੱਤ ਤੱਕ ਜਾਂਦੀ ਆ। ਤੇ ਤੀਜਾ ਸੂਆ ਜੇ ਇਹਨਾਂ ਨੂੰ ਸੂਈ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਤੇ ਬੱਚਾ ਇਹਨੇ ਕੀ ਦੇਤਾ ਜੀ?
ਬੱਛਾ ਜੀ।
ਬੱਚਾ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ, ਸੋ ਤੋਰ ਕੇ ਆਪਾਂ ਦਿਖਾ। ਸੋ ਵੀਰੋ ਤੋਰ ਕੇ ਆਪਾਂ ਇੱਥੇ ਗੜਾ ਕਢਾ ਕੇ ਦਿਖਾ ਦਿੰਦੇ, ਇੱਥੇ ਮਿਸਤਰੀ ਲੱਗਿਆ ਨਾਲ, ਥੋੜਾ ਜਿਹਾ ਭੀੜ ਭੜੱਕਾ ਜਿਹਾ। ਲੈ ਚੱਲ ਚੱਲ ਬਾਹਰ ਨੂੰ ਤੋਰ ਦੇ। ਸੋ ਦੇਖੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਤੇ ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਬੱਚਾ ਹੈਗਾ ਇਹਦੇ ਪਿੱਛੇ। ਸੋ ਤੋਰਾ ਵਗੈਰਾ ਦੇਖ ਸਕਦੇ ਹੋ, ਚੰਗਾ ਤੋਰਾ ਸਾਫ ਸੁਥਰਾ। ਤੇ ਥੋੜੇ ਵੀਰੇ ਨੌ ਲਾਉਣ ਵਾਲੇ ਆ ਹਨਾ।
ਹਾਂ, ਨੌ ਨੌ ਵਜੇ ਤਾਂ ਹੁਣ ਦੇ ਮਿਸਤਰੀ ਲੱਗਿਆ, ਟਾਈਮ ਨਹੀਂ ਲੱਗਿਆ
ਠੀਕ ਆ, ਮੋੜ ਲੈ ਮੋੜ ਲੈ ਮੋੜ ਲੈ। ਸੋ ਦੇਖੋ ਮੂੰਹ ਮੱਥਾ ਜਾਂਦੇ ਹਨ, ਪਿਓਰ ਐਚ ਐਫ ਦੀ ਆ, ਨੌ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਨੌ ਲਹਾਉਣ ਵਾਲੇ ਆ, ਕਿਉਂਕਿ ਪੱਕੇ ਥਾਂ ਤੇ ਪਸ਼ੂ ਖੜੇ ਹੁੰਦੇ, ਗੌਰ ਥੋੜੀ ਘੱਟ ਹੁੰਦੀ ਆ। ਤੇ ਇੱਕ ਘਰੇ ਮਿਸਤਰੀ ਵਗੈਰਾ ਲੱਗਿਆ ਕਰਕੇ ਤੇ ਥੋੜਾ ਮੰਨ ਕੇ ਚਲੋ ਪ੍ਰੋਬਲਮ ਜੀ ਹੈਗੀ। ਤੇ ਬੋਲਾ ਆਪਾਂ ਕਿੰਨਾ ਕੁ ਚੋਇਆ ਸਵੇਰੇ ਦਾ?
ਬਾਈ। ਬਾਲਟੀ ਭਰ ਕੇ ਕੱਢਤੀ ਸੀ, ਮਿਣਿਆ ਤਾਂ ਹੈ ਨਹੀਂ ਜੀ ਬੋਲਾ।
ਮੈਂ ਲਗਭਗ ਉਹ ਪੰਜ ਛੇ ਕਿਲੋ ਹਨਾ, ਬੱਚਾ ਬੁੱਚਾ ਟਕਾਤਾ।
ਹਾਂ, ਮੌਜ ਨਾਲ ਸੀਗਾ ਜੀ।
ਤੇ ਪਿਛਲੇ ਸੇ ਦੁੱਧ ਫਿਰ ਕਿੰਨਾ ਚੋਇਆ ਆਪਾਂ ਇਹਦਾ?
ਹਾਂਜੀ ਹਾਂਜੀ। ਇਹਦਾ ਪੱਚੀ ਲੀਟਰ ਚ ਹੋਇਆ ਜੀ।
ਐਤਕੀ ਮੰਨ ਕੇ ਚੱਲਿਆ ਵੀ ਪੱਚੀ ਚੌਵੀ ਮੰਨ ਕੇ ਲੈ ਲਿਆ ਬੰਦਾ।
ਆਰਾਮ ਨਾਲ ਸੀ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਜੀ ਜਮਾ ਦੇਣ ਲੈਣੀ ਕਰਦੇ ਆ, ਬਹੱਤਰ ਹਜ਼ਾਰ ਰੁਪਏ ਮੁੱਲ ਹੈ ਜੀ।
ਮਾਨਦਾਨ ਹੋ ਜਾਊਗਾ।
ਹੋ ਜੂਗਾ ਜੀ ਮੌਕੇ ਤੇ।
ਤੇ ਆਪਾਂ ਮੰਨ ਕੇ ਚੱਲੇ ਵੀ ਚੌਵੀ ਕਿਲੋ ਤੋਂ ਬਾਹਰ ਵਾਲੇ ਤਾਂ ਹੈਗੀ ਆ, ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ।
ਹੈਗੀ ਆ ਜੀ ਆਰਾਮ ਨਾਲ। ਹਾਂ ਹਾਂ, ਨਿਆਣਾ ਪਾਉਂਦੀ ਹੈ ਜੀ ਵਧੀਆ।
ਠੀਕ ਆ, ਬਸ ਓਕੇ ਹੋਈ। ਮਾੜੇ ਪਾਸੇ ਥਣ ਦਿਖਾ ਦੇ ਨੇੜ ਤੋਂ।
ਪਾਓ ਚਾਹੇ ਨਾ ਪਾਓ।
ਸੋ ਹਵਾਨਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸਾਫ ਸੁਥਰਾ ਚੰਗਾ ਸੋਹਣਾ ਹਵਾਨਾ ਗਾ। ਸੋ ਦੇਖ ਸਕਦੇ ਹੋ ਮਿਲਕ ਮੈਨੂੰ ਬਹੁਤ ਚੰਗੀ ਸੋਹਣੀ ਦਿਖਾਈ ਦਿੰਦੀ ਆ। ਤੇ ਅੱਗੇ ਜਿਹੜੀ ਆਪਾਂ ਧੋਕਾ ਦੂਜੀ ਦੱਸਦੇ ਸੂਈ ਵੀ ਮਹੀਨੇ ਖੰਡ ਦੀ ਹਨਾ, ਕਿਹੜੀ ਹੈਗੀ ਉਹ?
ਮੰਮੀ ਨਹੀਂ ਹੋਇਆ ਬਈ ਪੂਰਾ। ਆਹ ਖੜੀ ਆ ਬਈ
ਤੀਜੇ ਨੰਬਰ ਤੇ।
ਤੀਜੇ ਨੰਬਰ।
ਬੱਚਾ ਵੀ ਹੈਗਾ ਨਾਲ?
ਹਾਂ, ਉਹ ਬੇਟਾ ਬੱਚਾ ਬੱਚਾ ਬੱਚਾ
ਕੀ ਹੈਗਾ ਬੱਚਾ ਉਹਦੇ ਪਿੱਛੇ ਆ। ਇਹ ਵੀ ਹੂ ਮੇਰੇ ਹਿਸਾਬ ਨਾਲ ਸੂਏ ਚ ਕਿਹੜਾ ਸੂਆ ਇਹ?
ਹੈ। ਇਹ ਤੀਜੀ ਹੈ ਜੀ।
ਤੀਜਾ ਸੂਆ।
ਹਾਂਜੀ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਹੁਣ ਤਾਂ ਪੱਚੀ ਲੀਟਰ ਚੋਂਦੇ ਸੀਗੇ, ਮਿਸਤਰੀ ਲੱਗਿਆ, ਤੁਸੀਂ ਦਿਖਾਈ ਦਿਓ ਹੁਣ।
ਠੀਕ ਹੈ, ਆ ਗਾਜਾ ਪਈ ਜਾਂਦਾ ਹਨਾ।
ਹਾਂ ਬਾਈ, ਸੇਵਾ ਹੁੰਦੀ ਨਹੀਂ। ਵੀਹ ਲੀਟਰ ਦਾ ਹੁਣ ਵੀ ਬਣਾ ਦੂੰ ਮੈਂ, ਚਵਾਉਂਗਾ ਜੀ।
ਦੋ ਟਾਈਮ ਚਵਾ ਦਾਂਗੇ, ਦਸ ਕਿਲੋ ਟਾਈਮ ਦਾ ਚੋਣ ਚਵਾ ਇੱਕ ਨੰਬਰ ਆ।
ਹਾਂਜੀ ਹਾਂਜੀ। ਜਮਾ ਇੱਕ ਨੰਬਰ ਹੈ ਜੀ।
ਤੇ ਧਾਰਾ ਧੂਰਾ ਇਹਦੀ ਵੀ ਓਕੇ ਜਮਾ,
ਓਕੇ ਆ ਜੀ, ਓਕੇ। ਜੇ ਮਾਰ ਕੇ ਦਿਖਾ ਦਿੰਦੇ
ਧਾਰਾ ਮਾਰ ਦੇ ਇਹਦੀ। ਸੋ ਬਾਕੀ ਨਾੜਾ ਵਗੈਰਾ ਦੇਖੋ, ਹਵਾਨੇ ਤੇ ਗੁੰਦੀ ਪਈ ਹੈ ਜਮਾ ਚਾਰੇ ਪਾਸਿਓਂ। ਧਾਰਾ ਵੀਰ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ। ਸੋ ਪਸਮਾ ਵਗੈਰਾ ਕੁਛ ਨਹੀਂ ਕਰਿਆ, ਆਪਾਂ ਉੱਦਾਂ ਹੀ ਬਹਿ ਗਏ ਇੱਕ ਡੈਮੋ ਤੌਰ ਤੇ। ਸੋ ਦੇਖੋ ਸੋ ਧਾਰਾ ਥਣਾ ਜੋ ਸਹੀ ਆ, ਕੋਈ ਆਪਾਂ ਪਸਮਾਈ ਨਹੀਂ, ਇਦਾਂ ਹੀ ਬਹਿ ਗਏ ਬਸ ਆਪਾਂ। ਤੇ ਇਹਦਾ ਭਾਅ ਫਿਰ ਕੀ ਰੱਖਿਆ ਆਪਾਂ? ਇਹਦਾ ਕੀ ਬਾਜ਼ਾਰ ਰੱਖਿਆ ਆਪਾਂ?
ਇਹਦਾ ਪੈਂਹਠ ਹਜ਼ਾਰ ਰੁਪਇਆ ਲੈਣਾ ਜੀ।
ਮਾਨਤਾਨ ਹੋ ਜਾਊਗਾ।
ਹੋ ਜੂਗਾ ਜੀ ਮੌਕੇ ਤੇ।
ਤੇ ਦੁੱਧ ਵੀਹ ਲੀਟਰ ਦੋ ਟਾਈਮ ਚਵਾ ਕੇ ਦੇਵਾਂਗੇ।
ਚਵਾ ਕੇ ਦੂੰਗਾ ਜੀ, ਚਵਾ ਕੇ ਤਿੰਨ ਟਾਈਮ ਚੋਲੇ ਬੰਦਾ।
ਠੀਕ ਹੈ। ਸੋ ਹਵਾਨੇ ਤੇ ਨਾੜਾ ਨੂੜਾ ਚੰਗਾ, ਮਾੜੀ ਹੱਕ ਕੇ ਇਹਨੂੰ ਕਰਦੇ, ਖੋਲਣ ਨੂੰ ਤਾਂ ਜਗ੍ਹਾ ਹੈ ਨਹੀਂ ਇਹਨੂੰ। ਸੋ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਭਾਰੇ ਹਵਾਨੇ ਦੀ ਆ, ਪੈਂਹਠ ਹਜ਼ਾਰ ਰੁਪਏ ਕੀਮਤ ਆ।
ਹਾਂ, ਦਿਖਾ।
ਤੇ ਥਣ ਹਵਾਨਾ ਆਪਾਂ ਨੇੜ ਤੋਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸੋ ਦੇਖੋ ਸੋਹਣਾ ਗੁੱਲੇ ਵਾਲਾ ਥਣ ਤੇ ਬੱਚਾ ਨਾਲ ਆ ਮੇਲ ਕਾਫ ਹਨਾ।
ਬੱਚਾ ਦਿਖਾ ਦੇ।
ਤੇ ਟੀਕਾ ਟੱਲਾ ਤਾਂ ਨਹੀਂ ਭਰਾਇਆ ਹਲੇ ਕੋਈ ਇਹਦੇ?
ਨਹੀਂ ਨਹੀਂ ਬਾਈ।
ਠੀਕ ਆ, ਉਹ ਬੈਠਾ ਬੱਚਾ ਹਨਾ।
ਹਾਂ, ਇਹ ਤਾਂ ਪੂਰੇ ਮਹੀਨਾ ਹੋਇਆ, ਅਠਾਈ ਉਨੱਤੀ ਦਿਨ ਹੀ ਹੋਇਆ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਤਿਹੱਤਰ ਚਾਰ ਬਹੱਤਰ ਬਹੱਤਰ ਨੌ ਸੌ ਸੋਲਾਂ।
ਖਾਸ ਭਦੌੜ ਸ਼ਹਿਰ ਤੋਂ ਵੀਡੀਓ ਕਵਰ ਕੀਤੀ ਆਪਾਂ।
ਭਦੌੜ ਸਾਹਿਬ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।